ਸੱਚ ਇੱਕ ਨਾ ਇੱਕ ਦਿਨ ਜ਼ਰੂਰ ਸਾਹਮਣੇ ਆਊਗਾ, ਸੱਚ ਕਦੇ ਲੁਕਿਆ ਨਹੀਂ ਰਹਿੰਦਾ। ਇਹ ਗੱਲ Diljit Dosanjh ਨੇ ਕਹੀ ਆ ਤੇ ਨਾਲ ਉਹਨੇ ਇਹ ਵੀ ਗੱਲ ਕਹੀ ਆ ਕਿ ਸੱਚ ਨੂੰ ਬਹੁਤਾ ਚਿਰ ਡੱਕਿਆ ਨਹੀਂ ਜਾ ਸਕਦਾ ਤੇ ਮੈਨੂੰ ਆਸ ਆ ਕਿ ਬਾਬਾ ਜੀ ਮਿਹਰ ਕਰਨਗੇ ਤੇ ਇਹ ਕਹਾਣੀ ਹੈ ਜਿਹੜੀ ਉਹ ਲੋਕਾਂ ਦੇ ਸਾਹਮਣੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਕ ਦਿਨ ਜ਼ਰੂਰ ਆਊਗੀ। Diljit Dosanjh ਨੇ ਇਹ ਗੱਲਾਂ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਸ ਵੇਲੇ ਕਹੀਆਂ ਜਦੋਂ ਉਹਦੀ ਪੰਜਾਬ ਉੱਨੀ ਸੌ ਪਚਾਨਵੇਂ ਫਿਲਮ ਵਿਦੇਸ਼ਾਂ ਦੇ ਵਿੱਚ ਵੀ ਰਿਲੀਜ਼ ਕਰਨ ਤੋਂ ਰੋਕ ਦਿੱਤੀ ਗਈ ਆ। ਭਾਰਤ ਦੇ ਵਿੱਚ ਪਹਿਲਾਂ ਇਸ ਫਿਲਮ ਦੇ ਉੱਤੇ ਪਚਾਸੀ ਕੱਟ ਲੱਗੇ ਸੀ, ਬਾਅਦ ਦੇ ਵਿੱਚ ਰਿਵਿਊ ਵਾਸਤੇ ਫਿਲਮ ਭੇਜੀ, ਇਹਦੇ ਉੱਤੇ ਕੱਟ ਇੱਕ ਸੌ ਵੀਹ ਬਣ ਗਏ ਤੇ ਭਾਰਤ ਦੇ ਵਿੱਚ ਫਿਰ ਵੀ ਰਿਲੀਜ਼ ਨਹੀਂ ਹੋ ਰਹੀ। ਸੱਤ ਫਰਵਰੀ ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਣੀ ਸੀ ਭਾਰਤ ਨੂੰ ਛੱਡ ਕੇ, ਪਰ ਉੱਥੇ ਵੀ ਕੋਈ ਨਾ ਕੋਈ ਕਾਰਨ ਦਾ ਅੜਿੱਕਾ ਪੈ ਗਿਆ। ਦਿਲਜੀਤ ਕਿਉਂਕਿ ਕਲਾਕਾਰ ਆ, ਉਹਨੇ ਦੁਨੀਆਦਾਰੀ ਦੇ ਵਿੱਚ ਵਿਚਰਨਾ ਵੀ ਆ, ਉਹਨੇ ਸ਼ੋਅ ਵੀ ਲਾਉਣੇ ਆ, ਉਹਨੇ ਭਾਰਤ ਦੇ ਵਿੱਚ ਵੀ ਕੰਮ ਕਰਨਾ, ਹੋਰ ਥਾਵਾਂ ਤੇ ਵੀ। ਉਹ ਚਾਹੁੰਦਾ ਹੋਇਆ ਵੀ ਇਹ ਗੱਲਾਂ ਦੱਸ ਨਹੀਂ ਸਕਦਾ ਵੀ ਭਾਈ ਕਿਹੜੇ ਕਿਹੜੇ ਕਾਰਨ ਆ, ਕਿਉਂ ਕਿਉਂ ਮੈਨੂੰ ਰੋਕਿਆ ਜਾ ਰਿਹਾ, ਕਿਉਂ ਕਿਉਂ ਮੈਨੂੰ ਡੱਕਿਆ ਜਾ ਰਿਹਾ, ਕਿਉਂਕਿ ਉਹ ਇੱਕ ਪ੍ਰੋਫੈਸ਼ਨਲ ਕਲਾਕਾਰ ਆ, ਉਹਦੇ ਰਾਹ ਦੇ ਵਿੱਚ ਸੌ ਤਰ੍ਹਾਂ ਦੀਆਂ ਅੜਚਣਾਂ ਪੈਦਾ ਹੋ ਸਕਦੀਆਂ। ਪਰ ਤੁਸੀਂ ਇਹ ਦੇਖੋ ਵੀ ਅਤੀਤ ਦੇ ਵਿੱਚ ਵੀ ਜਿਹੜੀਆਂ ਸਾਡੇ ਸਿੱਖ ਇਤਿਹਾਸ ਨੂੰ ਪੇਸ਼ ਕਰਨ ਵਾਲੀਆਂ ਜਾਂ ਜਿਹੜੇ ਸਾਡੇ ਸਿੱਖ ਇਤਿਹਾਸ ਦੇ ਪਾਤਰਾਂ ਨੂੰ ਪੇਸ਼ ਕਰਨ ਵਾਲੀਆਂ, ਜੋ ਸਾਡੇ ਉੱਤੇ ਬੀਤੇ ਦੇ ਵਿੱਚ ਹੋਇਆ ਵਾਪਰਿਆ, ਚੰਗਾ ਮੰਦਾ ਹੋਇਆ ਵਾਪਰਿਆ, ਜਿਹਦੇ ਵਿੱਚ ਮੰਦਾ ਬਹੁਤਾ, ਜਦੋਂ ਉਹਦੀ ਪੇਸ਼ਕਾਰੀ ਕਰਦੇ ਫਿਰ ਪੰਜਾਬ ਦੇ ਵਿੱਚ ਫਿਲਮਾਂ, ਦੇਸ਼ ਦੇ ਵਿੱਚ ਫਿਲਮਾਂ ਰਿਲੀਜ਼ ਹੋਣ ਦੇ ਉੱਤੇ ਪਾਬੰਦੀ ਲਾ ਦਿੱਤੀ ਜਾਂਦੀ ਆ। ਜੇ ਕੋਈ ਫਿਲਮ ਢਾਈ ਘੰਟੇ ਦੀ, ਪੌਣੇ ਤਿੰਨ ਘੰਟੇ ਦੀ ਬਣੀ ਆ, ਉਹਦੇ ਉੱਤੇ ਜੇਕਰ ਪਚਾਸੀ ਕੱਟ ਲਾ ਦਿੱਤੇ ਜਾਣ, ਉਹਦੇ ਵਿੱਚ ਰਹਿੰਦਾ ਕੀ ਆ? ਉਹਦੇ ਵਿੱਚੋਂ ਫਿਰ ਇਉਂ ਲੱਗਦਾ ਵੀ ਜਿਵੇਂ ਮਨੁੱਖੀ ਸਰੀਰ ਦੇ ਵਿੱਚੋਂ ਉਹਦੇ ਸਾਰੇ ਅੰਗ ਕੱਢ ਲਏ ਗਏ ਆ ਤੇ ਸਿਰਫ ਇੱਕ ਬੋਡੀ ਰਹਿ ਗਈ, ਇੱਕ ਖੋਲ ਰਹਿ ਗਿਆ। ਫਿਰ ਉਹਦੇ ਵਿੱਚੋਂ ਇੱਕ ਸੌ ਵੀਹ ਕੱਟਾਂ ਦੀ ਗੱਲ ਆ ਜੇ ਤੇ ਫਿਰ ਉਹਦੇ ਵਿੱਚ ਕੱਖ ਵੀ ਨਹੀਂ ਰਹਿੰਦਾ, ਆਪਾਂ ਸਮਝ ਸਕਦੇ ਹਾਂ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜੇਕਰ ਐਮਰਜੈਂਸੀ ਵਰਗੀਆਂ ਫਿਲਮਾਂ ਜਿਹੜੀਆਂ ਕਿ ਆਈਆਂ ਤੇ ਗਈਆਂ, ਜਿਹੜੀਆਂ ਫਲੌਪ ਹੋ ਗਈਆਂ, ਉਹਨਾਂ ਦੇ ਵਿੱਚ ਸਿੱਖ ਭਾਈਚਾਰੇ ਬਾਰੇ, ਅਤੀਤ ਦੇ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਕਹੀਆਂ, ਸਿੱਖ ਸਮਾਜ ਨੇ ਉਹਦੇ ਉੱਤੇ ਵਿਰੋਧਤਾ ਕੀਤੀ, ਸਿੱਖ ਭਾਈਚਾਰੇ ਨੇ ਉਹਦੀ ਫਿਲਮ ਦੇ ਵਿੱਚ ਕੁਝ ਕੁ ਕੱਟ ਲੱਗੇ ਤੇ ਭਾਰਤ ਦੇ ਵਿੱਚ ਮੁਕੰਮਲ ਭਾਰਤ ਦੇ ਵਿੱਚ ਰਿਲੀਜ਼ ਹੋਈ ਆ। ਹਾਲਾਂਕਿ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਇਹਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਪਰ ਇੱਕ ਉਹ ਹੀਰੋਇਨ, ਇੱਕ ਉਹ ਅਦਾਕਾਰਾ ਜਿਹਨੇ ਹਮੇਸ਼ਾ ਹੀ ਸਿੱਖਾਂ ਦੇ ਬਾਰੇ, ਪੰਜਾਬੀਆਂ ਦੇ ਬਾਰੇ ਗੱਲਾਂ ਬਾਤਾਂ ਕੀਤੀਆਂ, ਵਿਰੁੱਧ ਬੋਲਿਆ, ਉਹਦੀਆਂ ਫਿਲਮਾਂ ਰਿਲੀਜ਼ ਹੋ ਜਾਂਦੀਆਂ। ਤੇ ਇੱਕ ਉਹ ਵਿਅਕਤੀ, ਇੱਕ ਉਹ ਨੌਜਵਾਨ ਜਿਹੜਾ ਕਿ ਕੁਝ ਕੁ ਸਮਾਂ ਪਹਿਲਾਂ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਕੇ ਵੀ ਆਇਆ ਤੇ ਜਿਹਨੇ ਦੇਸ਼ ਦੇ ਵਿੱਚ ਇੱਕ ਨਵਾਂ ਕੀਰਤੀਮਾਨ ਸਥਾਪਿਤ ਕੀਤਾ ਕਿ ਮਸ਼ਹੂਰੀ ਦਸਤਾਰ ਵਾਲੇ ਬੰਦੇ ਦੀ ਇਸ ਰੂਪ ਦੇ ਵਿੱਚ ਵੀ ਕਲਾ ਦੇ ਖੇਤਰ 'ਚ ਹੋ ਸਕਦੀ ਹੈ, ਉਹਦੀ ਫਿਲਮ ਦੇ ਵਿੱਚ ਅੜਿੱਕਾ ਪੈ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੇ ਉੱਤੇ ਫਿਲਮ ਬਣਾਈ ਕਿਉਂ ਗਈ ਹੈ ਤੇ ਜਸਵੰਤ ਸਿੰਘ ਖਾਲੜਾ ਕੌਣ ਸੀ ਤੇ ਇਸ ਫਿਲਮ ਦੇ ਉੱਤੇ ਰੋਕ ਲੱਗੀ ਕਿਉਂ ਆ? ਖਾਲੜਾ ਸਾਹਿਬ ਦੇ ਬਾਰੇ ਮੇਰਾ ਖਿਆਲ ਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਪਿਆਰੇ ਜਾਣਦੇ, ਸ਼ਾਇਦ ਨਵੇਂ ਪੂਰ ਦੇ, ਨਵੀਂ ਪੀੜ੍ਹੀ ਦੇ ਕੁਝ ਕੁ ਨੌਜਵਾਨ ਨਾ ਜਾਣਦੇ ਹੋਣ, ਮੁੰਡੇ ਕੁੜੀਆਂ। ਉੱਨੀ ਸੌ ਪਚਾਨਵੇਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੁਨੀਆ ਤੋਂ ਚਲੇ ਗਏ, ਮਾਰ ਦਿੱਤੇ ਗਏ, ਚੱਕ ਲਏ ਗਏ, ਉਹਨਾਂ ਦੀ ਲਾਸ਼ ਮਿਲੀ ਸਤਲੁਜ ਦੇ ਕੰਢਿਓਂ, ਤੇ ਉਸ ਤੋਂ ਬਾਅਦ ਬਹੁਤ ਤਰ੍ਹਾਂ ਦੇ ਸਵਾਲ ਪੈਦਾ ਹੋਏ। ਖਾਲੜਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਉਹ ਲੋਕਾਂ ਦੀ ਸੇਵਾ ਦੇ ਲੇਖੇ ਲਾਈ ਆ, ਕਿਉਂਕਿ ਅੱਜ ਕੱਲ੍ਹ ਸਾਡੇ ਚੇਤੇ ਦੇ ਵਿੱਚ ਸਿਰਫ ਫੇਸਬੁੱਕ ਦੇ ਉੱਤੇ ਪਈਆਂ ਹੋਈਆਂ ਪੰਜ ਸੱਤ ਪੋਸਟਾਂ ਚੇਤੇ ਰਹਿੰਦੀਆਂ। ਅਸੀਂ ਯੂਟਿਊਬ ਦੇ ਉੱਤੇ ਕੋਈ ਵੀਡੀਓ ਦੇਖੀ ਤੇ ਆਪਾਂ ਨੂੰ ਇਹ ਲੱਗਦਾ ਵੀ ਯਾਰ ਇਹੀ ਨਾਇਕ ਆ, ਪਰ ਅਸਲ ਨਾਇਕ ਉਹ ਸਨ ਜਿਨ੍ਹਾਂ ਨੇ ਕਿ ਲਵਾਰਸ ਲਾਸ਼ਾਂ ਦੀ ਪੜਤਾਲ ਕੀਤੀ ਆ। ਅਸਲ ਨਾਇਕ ਖਾਲੜਾ ਸਾਹਿਬ ਵਰਗੇ ਉਹ ਲੋਕ ਸਨ ਜਿਨ੍ਹਾਂ ਨੇ ਕਿ ਪੁਲਿਸ ਦੇ ਵੱਲੋਂ ਝੂਠੇ ਮੁਕਾਬਲਿਆਂ ਦੇ ਵਿੱਚ ਮਾਰੇ ਗਏ ਮੁੰਡਿਆਂ ਦੀ ਪੜਤਾਲ ਕੀਤੀ, ਜਾਣਕਾਰੀ ਦਿੱਤੀ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੇਕਸੂਰ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਬੱਚਿਆਂ ਦੇ ਪਿਤਾ ਕਿਸ ਤਰੀਕੇ ਦੇ ਨਾਲ ਕੋਹ ਕੋਹ ਕੇ ਮਾਰ ਦਿੱਤੇ ਗਏ, ਜਾਂ ਤਾਂ ਆਪਦੀਆਂ ਫੀਤੀਆਂ ਦੀ ਖਾਤਰ, ਜਾਂ ਆਪਦੀਆਂ ਤਰੱਕੀਆਂ ਤੇ ਤਨਖਾਹਾਂ ਦੀ ਖਾਤਰ, ਭੱਤਿਆਂ ਦੀ ਖਾਤਰ, ਜਾਂ ਫਿਰ ਅੰਦਰ ਖਾਤੇ ਹੋਰ ਗਿੱਟਮਿੱਟ ਕਰਕੇ ਬਹੁਤ ਕੁਝ ਕੀਤਾ ਗਿਆ। ਇੱਕ ਨਾ ਡਾਕੂਮੈਂਟਰੀ ਆਈ ਸੀ ਕੁਝ ਸਮਾਂ ਪਹਿਲਾਂ, ਉਹ ਸੀਗੀ ਜੀ India who killed the Sikhs, India who killed the Sikhs ਇਹਦਾ ਨਾਂ ਸੀਗਾ। ਉਹਦੇ ਵਿੱਚ ਇਹ ਗੱਲ ਕਹੀ ਸੀ ਕਿ ਪੁਲਿਸ ਆ ਜਿਹੜੀ ਉਹ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੱਕ ਕੇ ਲੈ ਜਾਂਦੀ ਸੀ, ਫਿਰ ਕੇਸ ਪਾ ਦਿੰਦੀ ਸੀ, ਝੂਠੇ ਕੇਸਾਂ ਦੀ ਗੱਲ ਕੀਤੀ ਜਾਂਦੀ ਸੀ, ਪੈਸਿਆਂ ਦੀ ਮੰਗ ਕੀਤੀ ਜਾਂਦੀ ਸੀ, ਤੇ ਜੇਕਰ ਪੈਸੇ ਨਹੀਂ ਦਿੱਤੇ ਜਾਂਦੇ ਸੀ ਤਾਂ ਫਿਰ ਉਹਨਾਂ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਟਿਕਾਣੇ ਲਾ ਦਿੱਤਾ ਜਾਂਦਾ ਸੀ। ਮੈਂ ਨਹੀਂ ਕਹਿੰਦਾ, ਇਹ ਉਹ ਡਾਕੂਮੈਂਟਰੀ ਕਹਿੰਦੀ ਆ India who killed the Sikhs. ਤੇ ਇਸ ਡਾਕੂਮੈਂਟਰੀ ਦੇ ਉੱਤੇ ਵੀ ਇੱਕ ਵਾਰ ਵਿਵਾਦ ਪੈਦਾ ਹੋਇਆ ਸੀ। ਸਵਾਲ ਇਹ ਪੈਦਾ ਹੁੰਦਾ ਵੀ ਜਦੋਂ ਖਾਲੜਾ ਸਾਹਿਬ ਵਰਗੇ ਬੰਦੇ ਜਹਾਨੋਂ ਤੋਰ ਦਿੱਤੇ ਜਾਂਦੇ ਆ, ਜਦੋਂ ਉਹਨਾਂ ਨਾਲ ਜ਼ਿਆਦਤੀ ਹੋ ਜਾਂਦੀ ਆ, ਤਾਂ ਫਿਰ ਸਾਨੂੰ ਨਵੀਂ ਪੀੜ੍ਹੀ ਨੂੰ, ਨਵਾਂ ਪੂਰ ਜਿਹੜਾ ਕਿ ਉੱਨੀ ਸੌ ਪਚਾਨਵੇਂ ਤੋਂ ਬਾਅਦ ਪੈਦਾ ਹੋਇਆ ਤੇ ਜਿਹੜਾ ਅੱਜ ਜਵਾਨ ਹੋਇਆ, ਜਿਹਨੂੰ ਪਤਾ ਹੀ ਨਹੀਂ ਖਾਲੜਾ ਕੌਣ ਸੀ, ਉਹਦੀ ਕੀ ਦੇਣ ਸੀ, ਉਹਦੀ ਕੀ ਕੁਰਬਾਨੀ ਸੀ, ਜੇਕਰ ਉਹਨੂੰ ਫਿਲਮਾਂ ਦੇ ਰਾਹੀਂ ਆਉਣ ਤੋਂ ਰੋਕਿਆ ਜਾਊਗਾ, ਉਹਦੇ ਅਤੀਤ ਨੂੰ, ਉਹਦੇ ਜੀਵਨ ਨੂੰ, ਉਹਦੇ ਸੰਘਰਸ਼ ਨੂੰ, ਉਹਦੀਆਂ ਪ੍ਰਾਪਤੀਆਂ ਨੂੰ, ਉਹਦੀ ਲੱਭਤ ਨੂੰ ਦਿਖਾਉਣ ਤੋਂ ਰੋਕਿਆ ਜਾਊਗਾ, ਤੇ ਫਿਰ ਬੰਦਾ ਕਿਹਨੂੰ ਸਹੀ ਕਹੂਗਾ ਤੇ ਕਿਹਨੂੰ ਗਲਤ ਕਹੂਗਾ। ਅਸਲ ਦੇ ਵਿੱਚ ਛੇ ਸਤੰਬਰ ਉੱਨੀ ਸੌ ਪਚਾਨਵੇਂ ਦੀ ਗੱਲ ਹੈ, ਜਦੋਂ ਜਸਵੰਤ ਸਿੰਘ ਖਾਲੜਾ ਆਪਣੇ ਘਰ ਦੇ ਬਾਹਰ ਗੱਡੀ ਨੂੰ ਧੋ ਰਹੇ ਸੀਗੇ। ਅਚਾਨਕ ਕੁਝ ਕੁ ਲੋਕ ਆਉਂਦੇ ਆ, ਉਹਨਾਂ ਨੂੰ ਉੱਥੋਂ ਲੈ ਜਾਂਦੇ ਆ, ਫਿਰ ਉਹ ਲੱਭਦੇ ਨਹੀਂ, ਫਿਰ ਭਾਲ ਸ਼ੁਰੂ ਹੁੰਦੀ ਹੈ ਤੇ ਸਤਾਈ ਅਕਤੂਬਰ ਨੂੰ ਲਾਸ਼ ਉਹਨਾਂ ਦੀ ਸਤਲੁਜ ਦੇ ਵਿੱਚੋਂ ਮਿਲਦੀ ਹੈ। ਯਾਨੀ ਕਿ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਘਰ ਦੇ ਵਿੱਚੋਂ ਲੈ ਗਏ ਗੱਡੀ ਧੋਂਦਿਆਂ ਨੂੰ, ਤੇ ਸਤਾਈ ਅਕਤੂਬਰ ਨੂੰ ਲਾਸ਼ ਉਹਨਾਂ ਦੀ ਸਤਲੁਜ ਦੇ ਵਿੱਚੋਂ ਮਿਲਦੀ ਹੈ। ਫਿਰ ਉਸ ਤੋਂ ਬਾਅਦ ਸੀ ਬੀ ਆਈ ਦੇ ਰਾਹੀਂ ਪੜਤਾਲ ਹੁੰਦੀ ਹੈ। ਛੇ ਪੁਲਿਸ ਅਧਿਕਾਰੀ ਇਸ ਮਾਮਲੇ 'ਚ ਦੋਸ਼ੀ ਪਾਏ ਜਾਂਦੇ ਆ। ਉਹਨਾਂ ਛੇਆਂ ਦੇ ਵਿੱਚੋਂ ਚਾਰ ਜਣਿਆਂ ਨੂੰ ਜਿਹੜੀ ਸਜ਼ਾ ਉਹ ਵਧਾਈ ਜਾਂਦੀ ਆ, ਉਮਰ ਕੈਦ ਕਰ ਦਿੱਤੀ ਜਾਂਦੀ ਆ। ਹਾਈ ਕੋਰਟ ਦੇ ਜਿਹੜੀ ਆ ਉਹ ਸਜ਼ਾ ਉਹਨਾਂ ਦੀ ਵਧਾਈ ਸੀਗੀ ਤੇ ਛੇ ਪੁਲਿਸ ਮੁਲਾਜ਼ਮਾਂ ਜਿਹੜੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ, ਸੱਤ ਸਾਲ ਦੀ ਸਜ਼ਾ ਸੀਗੀ ਉਹਨਾਂ ਦੀ। ਤੇ ਫਿਰ ਉਹਨਾਂ ਸੱਤਾਂ ਦੇ ਵਿੱਚੋਂ ਪਤਾ ਲੱਗਦਾ ਜੀ ਕਿ ਜਿਹੜੇ ਚਾਰ ਪੁਲਿਸ ਮੁਲਾਜ਼ਮ ਆ ਇਹਨਾਂ ਨੂੰ ਉਮਰ ਕੈਦ ਹੁੰਦੀ, ਯਾਨੀ ਕਿ ਕੁੱਲ ਸੱਤ ਸਾਲ ਦੀ ਸਜ਼ਾ ਸੀ। ਛੇ ਪੁਲਿਸ ਅਧਿਕਾਰੀ ਸੀ। ਜਦੋਂ ਹਾਈ ਕੋਰਟ ਦੇ ਵਿੱਚ ਕੇਸ ਜਾਂਦਾ ਤੇ ਫਿਰ ਇਹਨਾਂ ਛੇ ਪੁਲਿਸ ਅਧਿਕਾਰੀਆਂ ਦੇ ਵਿੱਚੋਂ ਚਾਰਾਂ ਨੂੰ ਆਪਾਂ ਜਾਣਦੇ, ਮੀਡੀਆ ਦੇ ਵਿੱਚ ਪੜ੍ਹਿਆ ਕਿ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਹੈ। ਭਾਈ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ ਅੱਜ ਵੀ ਸੰਘਰਸ਼ ਕਰ ਰਹੀ ਆ। ਅਸੀਂ ਤਾਂ ਪੰਜਾਬੀਆਂ ਨੇ ਵਫਾ ਨਹੀਂ ਕੀਤੀ, ਕਿਉਂਕਿ ਵੋਟਾਂ ਅਸੀਂ ਪਤਾ ਨਹੀਂ ਹੁੰਦਾ ਵੀ ਕਿਹਨੂੰ ਕਦੇ ਪਾ ਦੇਣੀਆਂ, ਆਪਾਂ ਬੜੇ ਬੁਰੇ ਤਰੀਕੇ ਨਾਲ ਹਰਾਤਾ ਸੀ ਉਹਨਾਂ ਨੂੰ। ਪਰ ਗੱਲ ਇਹ ਆ ਕਿ ਉਹਨਾਂ ਦੇ ਵੱਲੋਂ ਅੱਜ ਵੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ। ਪਰ ਖਾਲੜਾ ਸਾਹਿਬ ਵਰਗੇ ਲੋਕਾਂ ਨੇ, ਜਿਨ੍ਹਾਂ ਨੇ ਕਿ ਆਪਣੀ ਪੂਰੀ ਹਯਾਤੀ, ਆਪਣੀ ਜ਼ਿੰਦਗੀ ਹੈ ਜਿਹੜੀ ਉਹ ਇਸ ਕਰਕੇ ਮਨੁੱਖਤਾ ਦੇ ਸੇਵਾ ਦੇ ਵੱਖ-ਵੱਖ ਤਰ੍ਹਾਂ ਦੇ ਜਜ਼ਬਾਤ ਦੇ ਲੇਖੇ ਲਾਤੀ ਵੀ ਭਾਈ ਸਾਡੇ ਪੰਜਾਬੀਆਂ ਦੇ ਨਾਲ ਜ਼ਿਆਦਤੀ ਬਹੁਤ ਹੋਈ ਆ, ਬਹੁਤ ਵੱਡਾ ਧੋਖਾ ਹੋਇਆ, ਬਹੁਤ ਵੱਡਾ ਕਤਲੇਆਮ ਹੋਇਆ, ਬਹੁਤ ਝੂਠੇ ਮੁਕਾਬਲੇ ਹੋਏ ਆ, ਬੜੀਆਂ ਲਾਸ਼ਾਂ ਖੁਰਦ-ਬੁਰਦ ਕੀਤੀਆਂ ਗਈਆਂ, ਮਰਜ਼ੀ ਮੁਤਾਬਕ ਹੀ ਬੰਦੇ ਨੂੰ ਚੱਕਿਆ, ਮਰਜ਼ੀ ਨਾਲ ਹੀ ਝੂਠਾ ਮੁਕਾਬਲਾ ਬਣਾਤਾ, ਉਹਦਾ ਇਨਕਾਊਂਟਰ ਕਰਕੇ ਉਹਨੂੰ ਮਾਰ ਕੇ ਬਾਅਦ ਦੇ ਵਿੱਚ ਮਰਜ਼ੀ ਦੇ ਮੁਤਾਬਕ ਹੀ ਲਾਸ਼ ਦਾ ਸੰਸਕਾਰ ਕਰਤਾ। ਕਈਆਂ ਨੂੰ ਤਾਂ ਦਰਿਆਵਾਂ ਦੇ ਵਿੱਚ ਵੀ ਕਹਿੰਦੇ ਸੁੱਟ ਦਿੱਤਾ ਗਿਆ ਤੇ ਮਾਪਿਆਂ ਦੀ ਕਦੇ ਕੋਈ ਪੇਸ਼ ਹੀ ਨਹੀਂ ਸੁਣੀ ਗਈ। ਕਿੰਨੇ ਬੀਤੇ ਸਮੇਂ ਦੇ ਵਿੱਚ ਐਸੇ ਨੌਜਵਾਨ ਆ ਜਿਹੜੇ ਕਿ ਅੱਜ ਤੱਕ ਜਿਨ੍ਹਾਂ ਦਾ ਕੋਈ ਥਹੁ ਪਤਾ ਨਹੀਂ ਲੱਗਿਆ, ਤੇ ਜੇਕਰ ਉਹਨਾਂ ਲਾਸ਼ਾਂ, ਉਹਨਾਂ ਕਤਲਾਂ ਦੇ ਵੱਲ ਨਿਗਾਹ ਮਾਰਨ ਵਾਲਾ, ਉਹਨਾਂ ਦੀ ਸੂਚੀ ਬਣਾਉਣ ਵਾਲਾ, ਇਨਸਾਫ ਦੀ ਖਾਤਰ ਲੜਨ ਵਾਲਾ, ਜਿਹੜੀਆਂ ਲਵਾਰਸ ਲਾਸ਼ਾਂ ਉਹਨਾਂ ਦੀ ਸਾਂਭ ਦੀ ਗੱਲ ਕਰਨ ਵਾਲਾ, ਉਹਨਾਂ ਦੀ ਪੜਤਾਲ ਕਰਾਉਣ ਵਾਲਾ ਬੰਦਾ ਇਸ ਦੁਨੀਆ ਤੇ ਚਲਾ ਗਿਆ। ਤੇ ਇਹ ਵੀ ਬਾਅਦ ਦੇ ਵਿੱਚ ਰਿਪੋਰਟ ਸਾਹਮਣੇ ਆਈ ਸੀ ਕਿ ਕੁਝ ਕੁ ਪੁਲਿਸ ਅਧਿਕਾਰੀ, ਕੁਝ ਕੁ ਪੁਲਿਸ ਕਰਮਚਾਰੀ ਹੀ ਉਹਨੂੰ ਚੱਕ ਕੇ ਲੈ ਕੇ ਗਏ ਸੀ ਜਦੋਂ ਜਸਵੰਤ ਸਿੰਘ ਖਾਲੜਾ ਹੋਰੀ ਆਪਣੀ ਗੱਡੀ ਧੋਣ ਦਾ ਕੰਮ ਕਰਦੇ ਸੀ। ਹੁਣ ਉਸ ਬੰਦੇ ਦੀ ਜ਼ਿੰਦਗੀ ਦੇ ਉੱਤੇ, ਜਿਹਨੂੰ ਕਿ ਆਪਾਂ ਜਾਣਦੇ ਹਾਂ ਕਿ ਪੱਚੀ ਤੇ ਸੱਤ, ਜੇ ਆਪਾਂ ਕਹੀਏ ਵੀ ਬੱਤੀ ਤੇਤੀ ਸਾਲ ਹੋ ਗਏ ਜੀ ਇਸ ਗੱਲ ਨੂੰ, ਤੀਹ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਤੇ ਜੇ ਤੀਹ ਸਾਲ ਤੋਂ ਉੱਤੇ ਦੇ ਸਮੇਂ ਦੇ ਬਾਅਦ ਅੱਜ ਇੱਕ ਨੌਜਵਾਨ ਫਿਲਮ ਬਣਾਉਂਦਾ ਉਸ ਬੰਦੇ ਦੀ ਜ਼ਿੰਦਗੀ ਦੇ ਉੱਤੇ, ਤੇ ਆਪਾਂ ਇਸ ਗੱਲ ਦੇ ਉੱਤੇ ਮੁੱਦਾ ਬਣਾ ਕੇ ਬਹਿ ਜਾਂਦੇ ਹਾਂ ਕਿ ਕਿਤੇ ਦੇਸ਼ ਦਾ ਮਾਹੌਲ ਨਾ ਖਰਾਬ ਹੋ ਜੇ, ਕਿਤੇ ਪੁਲਿਸ ਦਾ ਸੱਚ ਨਾ ਸਾਹਮਣੇ ਆ ਜੇ, ਕਿਤੇ ਆਹ ਗੱਲ ਨਾ ਹੋ ਜੇ, ਕਿਤੇ ਪ੍ਰਸ਼ਾਸਨ ਨੂੰ ਕੋਈ ਖਤਰਾ ਨਾ ਪੈਦਾ ਹੋ ਜੇ, ਕਿਤੇ ਸੂਬੇ ਦੇ ਵਿੱਚ ਆਹ ਗੱਲ ਨਾ ਪੈਦਾ ਹੋ ਜੇ। ਅਸੀਂ ਕਦੇ ਵੀ ਸਾਰੀ ਪੁਲਿਸ ਨੂੰ ਮਾੜਾ ਨਹੀਂ ਕਿਹਾ, ਪਰ ਗੱਲ ਇਹ ਵੀ ਬੀਤੇ ਦੇ ਵਿੱਚ ਬਹੁਤ ਸਾਰੀ ਪੁਲਿਸ ਦੀਆਂ ਕਾਰਕਰਦਗੀਆਂ ਇਹੋ ਜਿਹੀਆਂ ਰਹੀਆਂ ਜਿਨ੍ਹਾਂ ਨੇ ਕਿ ਘਰਾਂ ਦੇ ਵਿੱਚ ਸੱਥਰ ਵਿਛਾਉਣ ਦਾ ਕੰਮ ਕੀਤਾ। ਅੱਜ ਵੀ ਇਹੋ ਜਿਹਾ ਕੁਝ ਚੱਲ ਰਿਹਾ। ਤੁਸੀਂ ਦੇਖੋ ਵੀ ਕੱਲ੍ਹ ਦੀ ਖਬਰ ਇਹ ਆ, ਤਰਨ ਤਾਰਨ ਦੇ ਵਿੱਚ ਸਤਾਈ ਪੁਲਿਸ ਮੁਲਾਜ਼ਮਾਂ ਦੇ ਡੋਪ ਟੈਸਟ ਕੀਤੇ ਗਏ ਆ। ਉਹਨਾਂ ਸਤਾਈਆਂ ਦੇ ਵਿੱਚੋਂ ਤੇਰਾਂ ਦੇ ਡੋਪ ਟੈਸਟ ਪੋਜ਼ਿਟਿਵ ਨਿਕਲੇ। ਹੁਣ ਤਾਂ ਉੱਨੀ ਸੌ ਪਚਾਨਵੇਂ ਨਹੀਂ ਆ, ਯਾਨੀ ਕਿ ਪੁਲਿਸ ਜੇਕਰ ਇੱਕ ਪਾਸੇ ਚੰਗੀ ਵੀ ਆ ਤਾਂ ਬੀਤੇ ਦੇ ਵਿੱਚ ਵੀ ਤੇ ਅੱਜ ਵੀ। ਅੱਜ ਪੁਲਿਸ ਦੇ ਕਈ ਜਿਹੜੇ ਮੁਲਾਜ਼ਮ ਅਧਿਕਾਰੀ ਆ ਉਹ ਨਸ਼ਾ ਤਸਕਰਾਂ ਨਾਲ ਗੰਢ ਸੰਢ ਰੱਖਦੇ ਆ, ਇੱਥੇ ਨੇਤਾਵਾਂ ਨਾਲ ਗੰਢ ਸੰਢ ਰੱਖਦੇ ਆ, ਇਹ ਤਸਕਰਾਂ ਦੇ ਦਰਮਿਆਨ ਤੇ ਨੇਤਾਵਾਂ ਦਰਮਿਆਨ ਪੁਲ ਦਾ ਕੰਮ ਵੀ ਕਰਦੇ ਆ, ਨਸ਼ਿਆਂ ਦੇ ਵਿੱਚ ਆਪ ਵੀ ਗਲਤਾਨ ਰਹਿੰਦੇ ਆ। ਹਾਂ, ਕਾਫੀ ਪੁਲਿਸ ਚੰਗੀ ਵੀ ਆ, ਪਰ ਬੀਤੇ ਦੇ ਵਿੱਚ ਵੀ ਇਵੇਂ ਆ। ਜਦੋਂ ਉਹਨਾਂ ਨੂੰ ਲੱਗਦਾ ਸੀ ਕਿ ਭਾਈ ਅਸੀਂ ਨੌਜਵਾਨਾਂ ਦਾ ਇਸ ਵੇਲੇ ਕਾਂਡ ਕਰ ਦਈਏ, ਨੌਜਵਾਨ ਖਤਮ ਕਰ ਦਈਏ, ਸਾਡੀਆਂ ਤਰੱਕੀਆਂ ਇਸ ਤਰੀਕੇ ਨਾਲ ਹੁੰਦੀਆਂ, ਤੇ ਫਿਰ ਉਹਨਾਂ ਨੇ ਉਸ ਵੇਲੇ ਕਤਲੇਆਮ ਕੀਤਾ ਵੀ ਆ, ਉਹਨਾਂ ਨੇ ਉਸ ਵੇਲੇ ਇਨਕਾਊਂਟਰ ਝੂਠੇ ਕੀਤੇ ਵੀ ਆ, ਬੇਕਸੂਰ ਮਾਵਾਂ ਦੇ ਪੁੱਤ ਮਾਰੇ ਵੀ ਆ। ਤੇ ਜੇਕਰ ਅੱਜ ਉਹਨਾਂ ਮਾਵਾਂ ਦੇ ਪੁੱਤਾਂ ਨੂੰ ਮਾਰਨ ਵਾਲਿਆਂ ਦੇ ਖਿਲਾਫ, ਉਹਨਾਂ ਲਵਾਰਸ ਲਾਸ਼ਾਂ ਦੇ ਖਿਲਾਫ, ਉਹਨਾਂ ਗੱਲਾਂ ਦੇ ਖਿਲਾਫ ਆਵਾਜ਼ ਚੁੱਕਣ ਵਾਲਾ ਇੱਕ ਬੰਦਾ ਜਿਹੜਾ ਕਿ ਆਪ ਬੀਤੇ ਦੀ ਬਾਤ ਬਣ ਕੇ ਰਹਿ ਗਿਆ, ਤੇ ਉਹਦੇ ਬਾਰੇ ਜੇਕਰ ਫਿਲਮ ਆਉਂਦੀ ਹੈ ਤਾਂ ਫਿਰ ਉਹਦੀਆਂ ਫਿਲਮਾਂ ਦੇ ਵਿੱਚ ਅੜਿੱਕਾ ਪੈਦਾ ਕੀਤਾ ਜਾਂਦਾ। Diljit Dosanjh ਦੇ ਉੱਤੇ ਇਸ ਕਰਕੇ ਰਸ਼ਕ ਕਰਨਾ ਬਣਦਾ ਕਿ ਉਹਨੇ ਇਹੋ ਜਿਹੇ ਸਬਜੈਕਟ ਨੂੰ ਲਿਆ, ਉਹਨੇ ਇਹੋ ਜਿਹੇ ਵਿਸ਼ੇ ਨੂੰ ਲਿਆ। ਹਾਲਾਂਕਿ ਇਹ ਗੱਲ ਜਾਣਦੇ ਹਾਂ ਕਿ ਬੀਤੇ ਦੇ ਵਿੱਚ ਕਈ ਹੋਰ ਪਾਤਰਾਂ ਦੇ ਉੱਤੇ ਵੀ ਇਹੋ ਜਿਹੀਆਂ ਫਿਲਮਾਂ ਬਣੀਆਂ ਜਿਹੜੀਆਂ ਕਿ ਸਫਲ ਨਹੀਂ ਹੋਈਆਂ। ਪਹਿਲੀ ਗੱਲ ਤਾਂ ਕੱਟ ਇੰਨੇ ਲੱਗੇ ਆ ਵੀ ਉਹ ਬਿਲਕੁਲ ਫਿਲਮ ਵਲੂੰਧਰ ਦਿੱਤੀ ਗਈ। ਜੇ ਕਦੇ ਰਿਲੀਜ਼ ਵੀ ਹੋ ਗਈ ਆ ਤਾਂ ਬਾਅਦ ਉੱਤੇ ਵਿੱਚ ਉਹਦੇ ਤੇ ਇੰਨੀਆਂ ਪਾਬੰਦੀਆਂ ਲੱਗੀਆਂ, ਕਦੇ ਉਹਨੂੰ ਛੇਤੀ ਸ਼ੋਅ ਨਹੀਂ ਮਿਲਣੇ, ਕਦੇ ਕੁਝ ਕਦੇ ਕੁਝ ਕਦੇ ਕੁਝ, ਇਹੋ ਜਿਹਾ ਕੁਝ ਹੁੰਦਾ ਰਿਹਾ, ਜਿਹਦੇ ਕਰਕੇ ਉਹ ਫਿਲਮਾਂ ਰਿਲੀਜ਼ ਹੋਈਆਂ ਨਾ ਹੋਇਆਂ ਵਰਗੀਆਂ ਬਣ ਗਈਆਂ।
ਉਹਦੇ ਵਿੱਚੋਂ ਕਈ ਫਿਲਮਾਂ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਈਆਂ, ਉਹ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋ ਗਈਆਂ। ਕਈ ਫਿਲਮਾਂ ਵਿਦੇਸ਼ਾਂ ਦੇ ਵਿੱਚ ਵੀ ਨਹੀਂ ਰਿਲੀਜ਼ ਹੋਈਆਂ, ਭਾਰਤ ਦੇ ਵਿੱਚ ਵੀ ਨਹੀਂ ਰਿਲੀਜ਼ ਹੋਈਆਂ ਤੇ ਉਹ ਫਿਲਮਾਂ ਦੇ ਪ੍ਰੋਡਿਊਸਰ, ਡਾਇਰੈਕਟਰ ਤੇ ਕਈ ਕਲਾਕਾਰ ਡੁੱਬ ਗਏ। ਦਿਲਜੀਤ ਦਾ ਨਾਂ ਵੱਡਾ, ਇਸ ਕਰਕੇ ਪੰਜਾਬ ਉੱਨੀ ਸੌ ਪਚਾਨਵੇਂ ਦਾ ਨਾਂ ਵੀ ਵੱਡਾ। ਪਹਿਲਾਂ ਇਸ ਫਿਲਮ ਦਾ ਨਾਂ ਪੰਜਾਬ ਉੱਨੀ ਸੌ ਪਚਾਨਵੇਂ ਨਹੀਂ ਸੀ, ਪਹਿਲਾਂ ਇਸ ਫਿਲਮ ਦਾ ਹੋਰ ਨਾਂ ਸੀ, ਪਰ ਇਹ ਗੱਲ ਕਹੀ ਗਈ ਫਿਲਮ ਦਾ ਨਾਂ ਬਦਲੋ, ਫਿਲਮ ਦੇ ਵਿੱਚ ਆਹ ਦ੍ਰਿਸ਼ ਬਦਲੋ, ਫਿਲਮ ਦੇ ਵਿੱਚ ਆਹ ਕੱਟ ਲਾਓ। ਤੇ ਅੱਜ ਹਾਲਾਤ ਇਹ ਆ ਵੀ ਜਿਹੜੇ ਤਾਂ ਹੈਗੇ ਜੀ ਸਰਕਾਰੀ ਬੋਲੀ ਬੋਲਣ ਵਾਲੇ ਲੋਕ ਤੇ ਜਿਹੜੇ ਇਹ ਹੈ ਜੀ ਕਿ ਇੱਕ ਪਾਰਟੀ ਵਿਸ਼ੇਸ਼ ਦੇ ਖਿਲਾਫ ਚੱਲਦੇ ਕੰਗਣਾ ਰਣੌਤ ਵਰਗੇ ਲੋਕ, ਉਹਨਾਂ ਦੀਆਂ ਫਿਲਮਾਂ ਰਿਲੀਜ਼ ਹੁੰਦੀਆਂ। ਤੇ ਹੁਣ ਕੰਗਣਾ ਨੇ ਤਾਂ ਇਹ ਵੀ ਗੱਲ ਕਹੀ ਆ ਕਿ ਪੰਜਾਬ ਦੇ ਲੋਕ ਮੇਰਾ ਵਿਰੋਧ ਕਰਦੇ ਤਾਂ ਨਹੀਂ ਫਿਲਮ ਚੱਲਦੀ। ਜਿਹੜੀ ਮੰਡੀ ਖੇਤਰ ਤੋਂ ਉਹ ਸੰਸਦ ਮੈਂਬਰ ਬਣੀ ਆ, ਉੱਥੇ ਵੀ ਸ਼ੋਅ ਹਾਊਸਫੁੱਲ ਨਹੀਂ ਸੀਗੇ, ਉੱਥੇ ਵੀ ਸੀਟਾਂ ਖਾਲੀ ਸੀ ਤੇ ਉਹਦੀ ਫਿਲਮ ਸੁਪਰ ਫਲੌਪ ਹੋਈ ਆ। ਜਿਹੜੇ ਬੰਦੇ ਦੀ ਫਿਲਮ ਚੱਲ ਸਕਦੀ ਹੈ ਤੇ ਸਾਡੀ ਨਵੀਂ ਪੀੜ੍ਹੀ ਨੂੰ ਖਾਲੜਾ ਸਾਹਿਬ ਵਰਗਿਆਂ ਦੀ ਜ਼ਿੰਦਗੀ ਦੇ ਬਾਰੇ ਦੱਸ ਸਕਦੀ ਹੈ, ਉਹਨਾਂ ਫਿਲਮਾਂ ਦੇ ਉੱਤੇ ਇੱਕ ਖਾਸ ਇਸ਼ਾਰੇ ਤਹਿਤ, ਖਾਸ ਸੋਚ ਦੇ ਤਹਿਤ ਪਾਬੰਦੀ ਲੱਗਦੀ ਹੈ ਜਾਂ ਉਹਨਾਂ ਨੂੰ ਰਿਲੀਜ਼ ਹੋਣ ਤੋਂ ਰੋਕਿਆ ਜਾਂਦਾ। ਇਹ ਵਰਤਾਰਾ ਮਾੜਾ, ਪਤਾ ਨਹੀਂ ਕਦੋਂ ਤੱਕ ਅਸੀਂ ਇਹਨਾਂ ਗੱਲਾਂ ਨੂੰ ਦਬਾ ਕੇ ਰੱਖਾਂਗੇ। ਸੱਚ ਸਾਹਮਣੇ ਆਉਣਾ ਚਾਹੀਦਾ, ਸੱਚ ਉਹ ਕਿਸੇ ਦੇ ਵੀ ਖਿਲਾਫ ਹੋਵੇ, ਕਿਸੇ ਦੇ ਵੀ ਪੱਖ ਦੇ ਵਿੱਚ ਹੋਵੇ, ਝੂਠ ਬੇਨਕਾਬ ਹੋਣਾ ਚਾਹੀਦਾ। ਜਿਹੜੇ ਲੋਕਾਂ ਨੇ ਬੀਤੇ ਦੇ ਵਿੱਚ ਕਰਤੂਤਾਂ ਕੀਤੀਆਂ, ਉਹਨਾਂ ਦੀਆਂ ਕਰਤੂਤਾਂ ਨਸ਼ਰ ਹੋਣੀਆਂ ਚਾਹੀਦੀਆਂ। ਤੇ ਖਾਲੜਾ ਸਾਹਿਬ ਵਰਗੇ ਬੰਦੇ ਜਿਨ੍ਹਾਂ ਦੀ ਅਸੀਂ ਪੰਜਾਬੀਆਂ ਨੇ ਕਦਰ ਨਹੀਂ ਪਾਈ, ਉਹਨਾਂ ਦੀ ਸਤਿਕਾਰਯੋਗ ਧਰਮ ਪਤਨੀ ਦੀ, ਸਾਡੀ ਭੈਣ ਜੀ ਦੀ ਅਸੀਂ ਕਦਰ ਨਹੀਂ ਪਾਈ, ਉਹਨਾਂ ਦੀਆਂ ਕੁਰਬਾਨੀਆਂ ਦੀ ਕਦਰ ਨਹੀਂ ਕੀਤੀ, ਜੇ ਅੱਜ ਫਿਲਮ ਵੀ ਨਹੀਂ ਰਿਲੀਜ਼ ਹੁੰਦੀ ਤੇ ਫਿਰ ਆਪਾਂ ਸਮਝ ਸਕਦੇ ਹਾਂ ਕਿ ਭਾਈ ਚੱਲ ਕੀ ਰਿਹਾ। ਬਾਕੀ ਸਭ ਕੁਝ ਠੀਕ ਰਵੇ, ਇਹੋ ਜਿਹੀਆਂ ਫਿਲਮਾਂ ਬਣਨ, ਇਹੋ ਜਿਹੀਆਂ ਫਿਲਮਾਂ ਜ਼ਾਬਤੇ ਦੇ ਵਿੱਚ ਰਹਿ ਕੇ ਬਣਨ ਤੇ ਫਿਲਮਾਂ ਵੱਧ ਤੋਂ ਵੱਧ ਦੇਖੀਆਂ ਜਾਣ ਤੇ ਜਿਹੜਾ ਪੰਜਾਬੀ ਸਿਨੇਮਾ ਇਹ ਸਹੀ ਹਕੀਕਤ ਵੱਲ ਵਧੇ, ਹਿੰਦੀ ਸਿਨੇਮਾ ਹਕੀਕਤ ਦੀਆਂ ਬਾਤਾਂ ਨੂੰ ਪੇਸ਼ ਕਰੇ। ਸਮੇਂ ਦੀ ਲੋੜ ਇਹ ਆ।